ਤਿੰਨ ਵੱਡੀਆਂ ਖਬਰਾਂ ਨੇ। ਇੱਕ ਤਾਂ ਜਗਜੀਤ ਸਿੰਘ ਡੱਲੇਵਾਲ ਦੇ ਪਰਿਵਾਰ ਨੇ ਬਹੁਤ ਵੱਡਾ ਦੋਸ਼ ਲਾਇਆ। ਉਹਨਾਂ ਨੇ ਕਿਹਾ ਕਿ 4-5 ਦਿਨ ਹੋ ਗਏ ਨੇ ਜਦੋਂ ਦਾ ਪੁਲਿਸ ਨੇ ਚੰਡੀਗੜ੍ਹ ਵਾਲੀ ਮੀਟਿੰਗ ਕਰਕੇ ਆਉਂਦੇ ਸਾਡੇ ਬਜ਼ੁਰਗ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਹੈ। ਪਰਿਵਾਰ ਨੇ ਕਿਹਾ ਹੈ, ਉਦੋਂ ਤੋਂ ਲੈ ਕੇ ਅੱਜ ਤੱਕ ਸਾਨੂੰ ਨਹੀਂ ਪਤਾ ਕਿ ਪੰਜਾਬ ਪੁਲਿਸ ਨੇ ਡੱਲੇਵਾਲ ਨੂੰ ਕਿੱਥੇ ਰੱਖਿਆ, ਕਿੱਥੇ ਲਈ ਫਿਰਦੇ ਨੇ, ਕੀ ਉਹਦੇ ਨਾਲ ਕਰ ਰਹੇ ਨੇ, ਕੀ ਉਹ ਜਿੰਦਾ ਹੈ ਕਿ ਨਹੀਂ ਜਿੰਦਾ। ਇਹ ਵੱਡੇ ਦੋਸ਼ ਡੱਲੇਵਾਲ ਸਾਹਿਬ ਦੇ ਪੁੱਤਰ ਨੇ ਲਾਏ ਨੇ। ਉਹਨਾਂ ਨੇ ਕਿਹਾ ਕਿ ਸਾਨੂੰ ਨਹੀਂ ਮਿਲਣ ਦਿੱਤਾ ਗਿਆ ਹੁਣ ਤੱਕ, ਸਾਨੂੰ ਨਹੀਂ ਦੱਸਿਆ ਗਿਆ ਹੁਣ ਤੱਕ। ਪਰ ਦੂਜੇ ਪਾਸੇ ਅੱਜ ਇਹ ਜਾਣਕਾਰੀ ਆਈ ਹੈ, ਜਿਵੇਂ ਪਹਿਲੇ ਦਿਨ ਇਹ ਜਾਣਕਾਰੀ ਆਈ ਸੀ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਪਹਿਲਾਂ ਤਾਂ ਗ੍ਰਿਫਤਾਰ ਕਰਕੇ ਪੰਜਾਬ ਪੁਲਿਸ ਲੈ ਗਈ ਸੀ ਪਟਿਆਲਾ ਦਾ ਜਿਹੜਾ ਕਮਾਂਡੋ ਟ੍ਰੇਨਿੰਗ ਸੈਂਟਰ ਹੈ ਉੱਥੇ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਜਲੰਧਰ ਲਿਜਾਇਆ ਗਿਆ ਸੀਗਾ। ਤਾਂ ਜਲੰਧਰ ਤੋਂ ਬਾਅਦ ਅੱਜ ਇਹ ਜਾਣਕਾਰੀ ਆ ਰਹੀ ਹੈ ਕਿ ਉਹਨਾਂ ਨੂੰ ਪਟਿਆਲਾ ਨਿਊ ਬੱਸ ਸਟੈਂਡ ਦੇ ਨੇੜੇ ਇੱਕ ਹਸਪਤਾਲ ਹੈ ਪ੍ਰਾਈਵੇਟ ਪਾਰਕ ਹਸਪੀਟਲ, ਤੇ ਉੱਥੇ ਲਿਜਾਇਆ ਗਿਆ। ਪਰ ਇਹ ਜਾਣਕਾਰੀ ਜਿਹੜੀ ਮੀਡੀਆ ਦੇ ਅੰਦਰੋਂ ਆ ਰਹੀ ਹੈ, ਪੁਲਿਸ ਦੱਸ ਰਹੀ ਹੈ, ਪਰ ਹੁਣ ਤੱਕ ਇਹਨਾਂ ਚੀਜ਼ਾਂ ਦੀ ਕੋਈ ਅਧਿਕਾਰਤ ਪੁਸ਼ਟੀ ਨਾ ਤਾਂ ਪੁਲਿਸ ਅਫਸਰਾਂ ਨੇ ਕੋਈ ਪ੍ਰੈਸ ਕਾਨਫਰੰਸ ਕਰਕੇ ਕੀਤੀ ਹੈ ਤੇ ਨਾ ਪਰਿਵਾਰ ਕਹਿੰਦਾ ਕਿ ਹੁਣ ਤੱਕ ਸਾਨੂੰ ਡੱਲੇਵਾਲ ਸਾਹਿਬ ਨੂੰ ਮਿਲਣ ਦਿੱਤਾ ਗਿਆ। ਹੁਣ ਦੇਖੋ, ਇੱਕ ਤਾਂ ਅੱਜ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਸਰਕਾਰ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੇ ਸ਼ਹੀਦੀ ਦਿਹਾੜੇ ਤੇ ਇਹ ਕਹਿੰਦੀ ਨਜ਼ਰ ਆਈ ਕਿ ਅਸੀਂ ਸ਼ਹੀਦਾਂ ਦੀ ਸੋਚ ਤੇ ਚੱਲਦੇ ਹਾਂ, ਸ਼ਹੀਦਾਂ ਦੇ ਵਿਚਾਰਾਂ ਤੇ ਚੱਲਦੇ ਹਾਂ। ਪਰ ਉਧਰ ਜਦੋਂ ਆਹ ਸਾਰੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਜਿਵੇਂ ਕਿ ਅੱਜ ਮੁੱਖ ਮੰਤਰੀ ਦੀ ਕੋਠੀ ਦੇ ਅੱਗੇ ਜਿਹੜੇ ਨੌਕਰੀ ਮੰਗਣ ਗਏ ਬੇਰੁਜ਼ਗਾਰ ਸੀਗੇ ਟੀਚਰ, ਉਹਨਾਂ ਨੂੰ ਕਾਫੀ ਖਿੱਚ ਧੂਹ ਹੋਈ ਹੈ, ਉਹਨਾਂ ਨਾਲ ਕਾਫੀ ਧੱਕਾ ਮੁੱਕੀ ਉੱਥੇ ਕੀਤੀ ਗਈ ਹੈ, ਇਹਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਤੁਸੀਂ ਸਾਰੇ ਦੇਖ ਰਹੇ ਹੋ। ਤਾਂ ਇਹਨਾਂ ਸਾਰਿਆਂ ਦੇ ਵਿੱਚ ਫਿਰ ਸਵਾਲ ਖੜਾ ਹੁੰਦਾ ਹੈ ਕਿ ਅੱਜ ਜਦੋਂ ਮੁੱਖ ਮੰਤਰੀ ਸਾਹਿਬ ਸ਼ਹੀਦ ਭਗਤ ਸਿੰਘ ਹੋਰਾਂ ਦੇ ਸਾਹਮਣੇ ਬੁੱਤ ਦੇ ਖੜੇ ਸੀ, ਤਾਂ ਜੇ ਉਹ ਬੁੱਤ ਜਾਗ ਉੱਠਦਾ ਤਾਂ ਫਿਰ ਉਹ ਨਾ ਪੁੱਛਦਾ ਕਿ ਸਿਰਫ ਮੇਰੀ ਪੱਗ ਬੰਨ੍ਹ ਕੇ ਤੇ ਮੇਰਾ ਅੱਧਾ ਨਾਅਰਾ ਲਾ ਕੇ ਤੁਸੀਂ ਮੇਰੇ ਵਾਰਸ ਨਹੀਂ ਹੋ ਸਕਦੇ, ਮੇਰੀ ਸੋਚ, ਮੇਰੀ ਵਿਚਾਰਧਾਰਾ, ਮੇਰਾ ਫਲਸਫਾ ਔਰ ਜਿੱਦਾਂ ਦਾ ਮੈਂ ਰਾਜ ਚਾਹੁੰਦਾ ਸੀ ਉਹ ਕਿੱਧਰ ਗਿਆ? ਹੁਣ ਜਿਸ ਦਿਨ ਤੋਂ ਪੰਜਾਬ ਪੁਲਿਸ ਨੇ ਭਗਵੰਤ ਮਾਨ ਸਰਕਾਰ ਦੇ ਹੁਕਮਾਂ ਤੇ ਪਹਿਲਾਂ ਤਾਂ ਮੀਟਿੰਗ ਲਈ ਸੱਦ ਕੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਸ਼ੰਭੂ ਖਨੌਰੀ ਮੋਰਚਾ ਹੁੰਜਿਆ, ਉਸ ਤੋਂ ਬਾਅਦ ਜਿਵੇਂ ਬੇਰੁਜ਼ਗਾਰਾਂ ਦੀ ਖਿੱਚ ਧੂਹ ਕੁੱਟਮਾਰ ਦੀਆਂ ਖਬਰਾਂ ਆ ਰਹੀਆਂ ਨੇ, ਤਾਂ ਆਪਣੇ ਆਪ ਦੇ ਵਿੱਚ ਇਹ ਸਵਾਲ ਵੱਡੇ ਨੇ। ਹੁਣ ਦੂਜੇ ਪਾਸੇ ਇੱਕ ਵੱਡੀ ਖਬਰ ਫੇਰ ਆਈ ਹੈ ਕਿ ਸ਼ੰਭੂ ਖਨੌਰੀ ਬਾਰਡਰਾਂ ਤੋਂ ਕਾਫੀ ਸਾਰੇ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਗੁੰਮ ਨੇ, ਹੋਰ ਸਮਾਨ ਤਾਂ ਹੈ ਹੀ ਹੈ, ਗੈਸ ਸਿਲੰਡਰ, ਫਰਿੱਜਾਂ, ਏਸੀ, ਮੰਜੇ, ਬੜਾ ਕੁਝ ਗਾਇਬ ਹੋ ਗਿਆ ਉੱਥੋਂ, ਪਰ ਕਾਫੀ ਸਾਰੇ ਟਰੈਕਟਰ ਟਰਾਲੀਆਂ ਗੁੰਮ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਅੱਜ, ਪਿਛਲੇ ਦਿਨੀ ਤੁਹਾਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਦੇ ਉੱਪਰ ਦੋਸ਼ ਲੱਗੇ ਸੀ ਕਿ ਉਹਨਾਂ ਕੋਲੋਂ ਬਰਾਮਦ ਹੋ ਰਹੇ ਨੇ, ਭਾਵੇਂ ਕਿ ਐਮਐਲਏ ਨੇ ਕਿਹਾ ਸੀ ਨਹੀਂ ਜੀ ਨਹੀਂ, ਮੇਰੇ ਕੋਲੋਂ ਨਹੀਂ ਹੋ ਰਹੇ। ਉਸ ਤੋਂ ਬਾਅਦ ਅੱਜ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ ਜਿਹਦੇ ਵਿੱਚ ਪਟਿਆਲਾ ਦੇ ਰਾਜਪੁਰਾ ਦਾ ਪਿੰਡ ਹੈ ਬੜੀ ਕੁੱਥਾ ਖੇੜੀ, ਉੱਥੇ ਕੁਝ ਲੋਕ ਵੀਡੀਓ ਪਾ ਕੇ ਦੋਸ਼ ਲਾ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਬੰਦੇ ਦੇ ਉਥੋਂ ਇਹ ਟਰੈਕਟਰ ਟਰਾਲੀ ਬਰਾਮਦ ਹੋਇਆ। ਲੋਕ ਇਹ ਦੋਸ਼ ਲਾ ਰਹੇ ਨੇ। ਲੋਕ ਇਹ ਕਹਿ ਰਹੇ ਨੇ ਕਿ ਉਹ ਪਿੰਡ ਦੇ ਨਜ਼ਦੀਕ ਤੋਂ ਜਿਹੜਾ ਇਹ ਮਿਲਿਆ, ਇਹ ਉਧਰ ਕਿਉਂ ਲੈ ਕੇ ਜਾਇਆ ਗਿਆ, ਕੌਣ ਲੈ ਕੇ ਗਿਆ? ਹੁਣ ਇਹਦਾ ਪੁਲਿਸ ਨੂੰ ਜਵਾਬ ਦੇਣਾ ਚਾਹੀਦਾ ਹੈ ਕਿ ਜਦੋਂ ਪੁਲਿਸ ਨੇ ਉੱਥੇ ਕਿਸਾਨਾਂ ਨੂੰ ਤਾਂ ਫੜ ਲਿਆ ਸੀ, ਉਹਨਾਂ ਨੂੰ ਤਾਂ ਕਾਬੂ ਕਰ ਲਿਆ, ਫਿਰ ਉਹਨਾਂ ਦੀਆਂ ਚੀਜ਼ਾਂ, ਵਸਤਾਂ, ਟਰੈਕਟਰ, ਟਰਾਲੀਆਂ, ਉਹਦਾ ਧਿਆਨ ਕਿਹਨੇ ਰੱਖਣਾ ਸੀ? ਕੀ ਪੁਲਿਸ ਇੰਨੀ ਗੈਰ ਜ਼ਿੰਮੇਵਾਰ ਹੈ? ਕੀ ਪ੍ਰਸ਼ਾਸਨ ਇੰਨਾ ਗੈਰ ਜ਼ਿੰਮੇਵਾਰ ਹੈ? ਕੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪੁਲਿਸ ਪ੍ਰਸ਼ਾਸਨ ਜਿੱਥੇ ਲੱਗਾ ਹੋਵੇ, ਉੱਥੇ ਵੀ ਜੇਕਰ ਕੋਈ ਬਾਹਰਲੇ ਲੋਕ ਆ ਕੇ ਟਰੈਕਟਰ ਟਰਾਲੀਆਂ ਤੱਕ ਇਦਾਂ ਲਿਜਾ ਸਕਦੇ ਨੇ, ਤਾਂ ਫਿਰ ਇੱਥੇ ਹੋ ਕੀ ਨਹੀਂ ਸਕਦਾ? ਇੱਕ ਪਾਸੇ ਪੁਲਿਸ ਮੁਸਤੈਦੀ ਦੀ ਗੱਲ ਕਰਦੀ ਹੈ, ਤਾਂ ਜੇ ਆਹ ਚੀਜ਼ਾਂ ਨੂੰ ਵੇਖੀਏ ਤਾਂ ਫਿਰ ਮੁਸਤੈਦੀ ਕਾਹਦੀ ਹੈ? ਫਿਰ ਇਹ ਹੋ ਕੀ ਰਿਹਾ? ਤੇ ਹੁਣ ਅਗਲੀ ਗੱਲ ਤੇ ਆਪਾਂ ਆਉਣੇ ਆ। ਵਿਧਾਨ ਸਭਾ ਦੇ ਵਿੱਚ ਇੱਕ ਐਮਐਲਏ ਨੇ ਗਾਲ ਕੱਢੀ ਹੈ ਤੇ ਫਿਰ ਚੱਲਦੀ ਵਿਧਾਨ ਸਭਾ ਦੇ ਵਿੱਚ ਫਿਰ ਜਿਹੜੇ ਵਿਧਾਨ ਸਭਾ ਦੇ ਸਪੀਕਰ ਸੀ ਉਹਨਾਂ ਨੇ ਟੋਕਿਆ, ਕਾਫੀ ਬੋਲਿਆ ਕਿ ਤੁਹਾਨੂੰ ਪਤਾ ਤੁਸੀਂ ਕਿੰਨੀ ਮਾੜੀ ਗੱਲ ਬੋਲੀ ਹੈ, ਵਿਧਾਨ ਸਭਾ 'ਚ ਖੜ ਕੇ ਇੰਨੀ ਘਟੀਆ ਗੱਲ ਤੁਸੀਂ ਕਿਉਂ ਬੋਲੀ ਹੈ? ਇਹ ਹਰਿਆਣੇ ਦੀ ਵਿਧਾਨ ਸਭਾ 'ਚ ਵਾਪਰੀ ਘਟਨਾ। ਔਰ ਗਾਲ ਪਤਾ ਕਿਹਨੇ ਕੱਢੀ ਹੈ? ਇੱਕ ਬੀਬੀ ਐਮਐਲਏ ਆ, ਉਹਨੇ ਇਹ ਸਾਰਾ ਕੁਝ ਬੋਲਿਆ। ਤਾਂ ਫਿਰ ਉਹ ਜਿਹੜੀ ਵੀਡੀਓ ਜਦ ਵੇਖ ਰਹੇ ਆ ਤਾਂ ਜਿਹੜੇ ਉਹਦੇ ਨਾਲ ਬੈਠੇ ਐਮਐਲਏ ਨੇ ਹੋਰ, ਜਦੋਂ ਵਿਧਾਨ ਸਭਾ 'ਚੋਂ ਬੋਲਦੀ ਬੋਲਦੀ ਇਸ ਤਰ੍ਹਾਂ ਬੋਲ ਜਾਂਦੀ ਪੁੱਠਾ, ਤਾਂ ਉਹ ਖਿੜਖੜਾ ਕੇ ਉੱਚੀ ਉੱਚੀ ਹੱਸਣ ਲੱਗ ਜਾਂਦੇ ਨੇ। ਮਤਲਬ ਕਿਸੇ ਨੇ ਉਹਨੂੰ ਇਹ ਤਾਂ ਕਹਿਣਾ ਕੀ ਵੀ ਤੂੰ ਗਲਤ ਕਰ ਰਹੀ ਹੈ ਭੈਣੇ, ਇਹ ਕੀ ਬੋਲੀ ਜਾਂਦੀ ਹੈ, ਜਿਹੜੇ ਨੇੜੇ ਬੈਠੇ ਸੀ। ਸਪੀਕਰ ਨੂੰ ਕਹਿਣਾ ਪਿਆ ਵਿਧਾਨ ਸਭਾ ਦੇ ਕਿ ਤੁਸੀਂ ਗਲਤ ਬੋਲ ਰਹੇ ਹੋ। ਔਰ ਇਹ ਵਰਤਾਰਾ ਕਿਉਂ ਹੈ? ਦੇਖੋ, ਜਦੋਂ ਲੋਕ ਚੋਣ ਕਰਦੇ ਨੇ ਉਦੋਂ ਇਹ ਦੇਖਿਆ ਨਹੀਂ ਜਾਂਦਾ ਵੀ ਬੰਦੇ ਨੂੰ ਅਕਲ ਕਿੰਨੀ ਕੁ ਹੈ, ਬੰਦੇ ਦੀ ਸੋਚ ਕਿੱਥੇ ਕੁ ਹੈ, ਬੰਦੇ ਦੀ ਜ਼ੁਬਾਨ ਕਿੱਥੇ ਕੁ ਹੈ, ਤੇ ਬੰਦਾ ਚੁਣ ਲਿਆ ਜਾਂਦਾ। ਤੇ ਜਾਂ ਪੈਸੇ, ਧਨ ਤੇ ਸ਼ਕਤੀ ਦੇ ਪ੍ਰਭਾਵ ਨਾਲ ਬੰਦੇ ਆਪਦੀ ਚੋਣ ਕਰਵਾ ਲੈਂਦੇ ਨੇ। ਸੋ ਜਦੋਂ ਇਸ ਤਰ੍ਹਾਂ ਦੇ ਲੋਕ ਸਾਡੇ ਚੁਣੇ ਹੋਏ ਨੁਮਾਇੰਦੇ ਬਣ ਕੇ ਵਿਧਾਨ ਸਭਾਵਾਂ 'ਚ, ਪਾਰਲੀਮੈਂਟਾਂ 'ਚ ਜਾਂਦੇ ਨੇ, ਤਾਂ ਇਹੀ ਕਾਰਨ ਹੈ ਕਿ ਸਾਡੇ ਦੇਸ਼ ਦਾ ਬੇੜਾ ਬਹੁਤ ਗਰਕ ਹੋਇਆ ਇਹਨਾਂ ਲੋਕਾਂ ਕਰਕੇ।
ਇਸੇ ਕਰਕੇ ਸਾਡਾ ਦੇਸ਼ ਜਿਹੜਾ ਉਹ ਕਈ ਦੇਸ਼ਾਂ ਨਾਲੋਂ 3-300 ਸਾਲ ਪਿੱਛੇ ਚੱਲ ਰਿਹਾ ਹੈ। ਤੇ ਇੱਕ ਜਿਹੜੀ ਚੌਥੀ ਖਬਰ ਹੋਰ ਮੈਂ ਤੁਹਾਡੇ ਨਾਲ ਸਾਂਝੀ ਕਰ ਲਵਾਂ, ਕਰਨਲ ਵਿਵਾਦ ਜਿਹੜਾ ਭਖਿਆ ਹੋਇਆ, ਉਹਦੇ ਵਿਚਾਲੇ ਖਬਰ ਆਈ ਹੈ ਕਿ ਇੱਕ ਬੀਬੀ ਹੈ ਬਠਿੰਡਾ ਦੀ, ਉਹ ਜਿਹੜੀ ਕਰਨਲ ਬਾਠ ਦੀ ਪਤਨੀ ਹੈ ਉਹਦੇ ਖਿਲਾਫ ਬਹੁਤ ਬੋਲ ਰਹੀ ਹੈ। ਅੱਜ ਉਹਨੇ ਵੀਡੀਓ ਪਾਈ ਹੈ, ਉਹ ਕਹਿ ਰਹੀ ਹੈ ਕਿ ਇਹ ਬੀਬੀ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ, ਇਹ ਗਲਤ ਕਰ ਰਹੀ ਹੈ, ਇਹ ਲੋਕਾਂ ਨੂੰ ਭੜਕਾ ਰਹੀ ਹੈ ਤੇ ਇਹਨੇ ਸਾਡੇ ਨਾਲ ਐਦਾਂ ਕੀਤਾ ਸੀ, ਐਦਾਂ ਕੀਤਾ ਸੀ, ਮੇਰੇ ਘਰ ਵਾਲੇ ਦੀ ਇਹ ਮੂੰਹ ਬੋਲੀ ਭੈਣ ਬਣੀ ਹੋਈ ਸੀ ਔਰ ਮੇਰੇ ਘਰ ਵਾਲੇ ਦੀ ਜਦੋਂ ਕੁਝ ਲੋਕਾਂ ਨੇ ਗੋਲੀ ਮਾਰ ਕੇ ਹੱਤਿਆ ਕਰਤੀ ਸੀ ਤਾਂ ਉਦੋਂ ਇਹਨੇ ਸਾਡਾ ਧਰਨਾ ਚੁਕਵਾਤਾ ਸੀ। ਇਸ ਤਰ੍ਹਾਂ ਦੇ ਦੋਸ਼ ਉਹ ਲਾ ਰਹੀ ਹੈ। ਪਰ ਜਦੋਂ ਪੂਰੇ ਸਿਨੈਰੀਓ ਨੂੰ ਦੇਖਦੇ ਹਾਂ ਤਾਂ ਲੋਕ ਜਿਹੜੇ ਨੇ, ਵੱਡੀ ਗਿਣਤੀ ਲੋਕ ਇਹ ਕਹਿ ਰਹੇ ਨੇ, ਕਮੈਂਟ ਇਦਾਂ ਦੇ ਕਰ ਰਹੇ ਉਹਦੀ ਵੀਡੀਓ ਥੱਲੇ ਕਿ ਤੁਸੀਂ ਜਾਣ ਬੁੱਝ ਕੇ ਸਰਕਾਰ ਤੇ ਪੁਲਿਸ ਦੇ ਨਾਲ ਰਲ ਕੇ ਤੇ ਆਹ ਸਾਰਾ ਪ੍ਰੋਪੇਗੈਂਡਾ ਕ੍ਰੀਏਟ ਕਰ ਰਹੇ ਹੋ। ਲੋਕ ਕਮੈਂਟ ਕਰ ਰਹੇ ਨੇ ਕਿ ਤੁਸੀਂ ਉਹ ਸਾਰਾ ਜੋ ਸੰਘਰਸ਼ ਪੁਲਿਸ ਵਾਲਿਆਂ ਦੇ ਕੁੱਟਣ ਤੋਂ ਬਾਅਦ ਉੱਠਿਆ, ਉਹ ਸੰਘਰਸ਼ ਨੂੰ ਛੱਕੀ ਕਰਨ ਦੇ ਲਈ, ਉਹ ਸੰਘਰਸ਼ ਦੀ ਅਗਵਾਈ ਕਰ ਰਹੀ ਜਿਹੜੀ ਕਰਨਲ ਦੀ ਪਤਨੀ ਹੈ, ਉਹਦੇ ਤੋਂ ਲੋਕਾਂ ਨੂੰ ਪਿੱਛੇ ਹਟਾਉਣ ਦੇ ਲਈ ਇਹ ਸਾਰਾ ਕੁਝ ਕਰ ਰਹੇ ਹੋ। ਲੋਕ ਇਸ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਹੁਣ ਇਸ ਤੋਂ ਬਾਅਦ ਅਗਲਾ ਇੱਕ ਮਾਮਲਾ ਹੈ, ਰਾਜਸਥਾਨ ਦੇ ਕਿਸਾਨਾਂ ਨੇ ਰਾਸ਼ਟਰਪਤੀ ਨੂੰ ਚਿੱਠੀ ਲਿਖੀ ਹੈ ਔਰ ਉਹਨਾਂ ਨੇ ਕਿਹਾ ਕਿ ਇਹ ਜੋ ਕੁਝ ਕਿਸਾਨਾਂ ਦੇ ਨਾਲ ਹੋ ਰਿਹਾ ਹੈ, ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਵਿਸ਼ਵਾਸਘਾਤ ਕੀਤਾ ਗਿਆ ਹੈ, ਮਤਲਬ ਮੀਟਿੰਗ ਲਈ ਬੁਲਾਉਣਾ ਤੇ ਫਿਰ ਉਹਨਾਂ ਨੂੰ ਚੱਕ ਕੇ ਲੈ ਜਾਣਾ, ਇਹ ਠੀਕ ਨਹੀਂ ਹੈ। ਹੁਣ ਵੇਖਣਾ ਇਹ ਆ ਕਿ ਭਾਰਤ ਦੇ ਰਾਸ਼ਟਰਪਤੀ ਸਾਹਿਬ ਇਹਦੇ ਉੱਪਰ ਕੀ ਡਿਸੀਜਨ ਲੈਂਦੇ ਨੇ, ਕੀ ਫੈਸਲਾ ਕਰਦੇ ਨੇ, ਕੀ ਪੈਂਤੜਾ ਅਪਣਾਉਂਦੇ ਨੇ, ਪਰ ਰਾਸ਼ਟਰਪਤੀ ਸਾਹਿਬ ਕੋਲ ਇਹ ਮਾਮਲਾ ਪਹੁੰਚਾ ਦਿੱਤਾ ਗਿਆ। ਉਧਰ ਅੱਜ ਬਹੁਤ ਵੱਡੇ ਸਵਾਲ ਉੱਠੇ ਨੇ, ਵਿਰੋਧੀ ਪਾਰਟੀਆਂ, ਕਿਸਾਨ ਜਥੇਬੰਦੀਆਂ ਤੇ ਹੋਰ ਲੋਕਾਂ ਨੇ ਉਠਾਏ ਨੇ ਕਿ ਜਦੋਂ ਦੇਸ਼ ਦੇ ਕਿਸਾਨਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਕੁੱਟ ਕੇ ਅੰਦਰ ਤਾੜਿਆ 3 ਦਿਨ 4 ਦਿਨ ਪਹਿਲਾਂ, ਤਾਂ ਉਸੇ ਦਰਮਿਆਨ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਆਪ ਨੂੰ ਸ਼ਹੀਦ ਭਗਤ ਸਿੰਘ ਦੇ ਵਾਰਸ, ਉਹਨਾਂ ਦੀ ਸੋਚ ਤੇ ਚੱਲਣ ਵਾਲੇ ਕਹਿ ਰਹੇ ਨੇ ਵੀ ਇਹ ਸਾਰਾ ਕੁਝ ਚੱਲ ਕੀ ਰਿਹਾ। ਲੋਕ ਇਹ ਸਵਾਲ ਉਠਾ ਰਹੇ ਨੇ ਕਿ ਇਹ ਡਬਲ ਪਾਲਿਸੀ ਕਿਉਂ ਖੇਡੀ ਜਾ ਰਹੀ ਹੈ? ਕੀ ਸ਼ਹੀਦ ਭਗਤ ਸਿੰਘ ਦੀ ਵਿਚਾਰਧਾਰਾ ਇਹ ਸੀ? ਉਹ ਤਾਂ ਕਿਸਾਨਾਂ ਮਜ਼ਦੂਰਾਂ ਦਾ ਰਾਜ ਚਾਹੁੰਦੇ ਸੀ। ਉਹ ਤਾਂ ਜੇ ਅੰਗਰੇਜ਼ਾਂ ਦੀ ਸਰਕਾਰ ਦੇ ਵਿੱਚ ਕੋਈ ਇਸ ਤਰ੍ਹਾਂ ਕਰਦਾ ਸੀ, ਉਹ ਸਰਕਾਰਾਂ ਕਰਦੀਆਂ ਸੀ, ਤਾਂ ਉਹਨਾਂ ਦੇ ਖਿਲਾਫ ਆਵਾਜ਼ ਉਠਾਉਂਦੇ ਸੀ। ਤੇ ਅੱਜ ਭਗਵੰਤ ਮਾਨ ਸਾਹਿਬ ਹੋਰੀਂ ਜਿਹੜੇ ਸ਼ਹੀਦ ਭਗਤ ਸਿੰਘ ਹੋਰਾਂ ਵਾਲੀ ਪੱਗ ਬੰਨ੍ਹਦੇ ਨੇ, ਉਹਨਾਂ ਦੀ ਫੋਟੋ ਆਪਣੇ ਦਫ਼ਤਰਾਂ 'ਚ ਲਾਉਂਦੇ ਨੇ, ਜੇ ਉਹ ਵੀ ਇਸ ਤਰ੍ਹਾਂ ਕਰਨਗੇ ਤਾਂ ਫਿਰ ਇਹ ਕੀ ਕਿਹਾ ਜਾ ਸਕਦਾ ਹੈ? ਇਹਦੇ ਬਾਰੇ ਤੁਸੀਂ ਵੀ ਆਪਣਾ ਵਿਚਾਰ ਲਿਖਿਓ, ਕਿਉਂਕਿ ਲੋਕਾਂ ਨੇ ਅੱਜ ਵੱਡੇ ਪੱਧਰ ਤੇ ਇਹ ਸਵਾਲ ਉਠਾਏ ਨੇ। ਜਦੋਂ ਪਟਿਆਲੇ ਜਿਹੜੇ ਮੁੱਖ ਮੰਤਰੀ ਸਾਹਿਬ ਆ, ਉਹਨਾਂ ਦੀ ਕੋਠੀ ਦੇ ਅੱਗੇ ਅੱਜ ਬੇਰੁਜ਼ਗਾਰਾਂ ਨੂੰ ਕੁੱਟਿਆ ਗਿਆ, ਖਿੱਚ ਧੂਹ ਹੋਈ ਆ ਉਹਨਾਂ ਦੀ, ਤਾਂ ਸਵਾਲ ਜਿਹੜੇ ਨੇ ਉਹ ਵੱਡੇ ਉੱਠੇ ਨੇ। ਭਾਵੇਂ ਆਮ ਆਦਮੀ ਪਾਰਟੀ ਅੱਜ ਥਾਂ ਥਾਂ ਦੇ ਉੱਪਰ ਸ਼ਹੀਦ ਭਗਤ ਸਿੰਘ ਦਾ ਜਨਮ ਸ਼ਹੀਦੀ ਦਿਹਾੜਾ ਮਨਾਉਂਦੀ ਨਜ਼ਰ ਆਈ ਹੈ, ਪਰ ਸਵਾਲ ਉੱਠੇ ਨੇ ਔਰ ਇਹਨਾਂ ਸਵਾਲਾਂ ਦੇ ਆਮ ਆਦਮੀ ਪਾਰਟੀ ਕੋਲ ਕੀ ਜਵਾਬ ਨੇ, ਇਹ ਆਉਣ ਵਾਲਾ ਟਾਈਮ ਦੱਸੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਕਿਉਂਕਿ ਲਗਾਤਾਰ ਆਪਾਂ ਇਸ ਚੈਨਲ ਦੇ ਉੱਪਰ ਤੁਹਾਡੇ ਨਾਲ ਪੰਜਾਬ ਦੇ, ਦੇਸ਼ ਦੇ ਭਖਦੇ ਮੁੱਦਿਆਂ ਦੇ ਉੱਪਰ ਗੱਲ ਕਰਦੇ ਰਹਿੰਦੇ ਹਾਂ, ਵਿਚਾਰ ਕਰਦੇ ਰਹਿੰਦੇ ਹਾਂ। ਬਹੁਤ ਮਿਹਰਬਾਨੀ, ਸ਼ੁਕਰੀਆ।